ਆਹ ਦੇਖ, ਸਾਹਮਣੇ ਪੈਟਰੋਲ ਪੰਪ ਆ ਗਿਆ।
ਸਕੂਟਰੀ ਦੇ ਵਿੱਚ ਤੇਲ ਖਤਮ ਹੋ ਗਿਆ ਏ।
ਜਿਹੜੇ ਤੇਰੇ ਭਰਾ ਨੇ ਤੈਨੂੰ ਰੱਖੜੀ ਦੇ ਪੈਸੇ ਨਹੀਂ ਦਿੱਤੇ, ਉਹ ਤੂੰ ਮੈਨੂੰ ਦੇ, ਆਪਾਂ ਗੱਡੀ ਦੇ ਵਿੱਚ ਤੇਲ ਪਵਾ ਲਈਏ।
ਦੇਖੀ ਜਾਓ ਐਂਡ ਤੱਕ ਕੀ ਬਣਦਾ।
ਕਿਉਂ, ਤੇਰਾ ਮੂੰਹ ਸੋਹਣਾ ਹੈ?
ਰੱਖੜੀ ਆਉਣ ਵਾਲੀ ਹੈ।
ਉਹ ਮੇਰੇ ਭਰਾ ਨੇ ਮੈਨੂੰ ਪਿਆਰ ਦਿੱਤਾ ਹੈ, ਉਹ ਮੇਰੇ ਪੈਸੇ ਨੇ।
ਕਹਿੰਦੀ ਰੱਖੜੀ ਦੇ ਪੈਸੇ ਹੈ ਮੇਰੇ ਹੈ।
ਤੇ ਉਹ ਜੇ ਤੇਰੇ ਭਰਾ ਨੇ ਪਿਆਰ ਦਿੱਤਾ ਹੈ, ਤੇ ਉਹ ਕਿਤੇ ਖਰਚਣੇ ਨਹੀਂ?
ਮੈਂ ਖਰਚੂਗੀ ਉਹਨਾਂ ਨੂੰ, ਤੂੰ ਆ ਪੈਸਿਆਂ ਦਾ ਕੀ ਲੱਗਦਾ ਹੈ?
ਕਹਿੰਦਾ ਉਹ ਨਹੀਂ ਪੈਸੇ ਖਰਚਣੇ ਕਿਤੇ ਜਿਹੜੇ ਰੱਖੜੀ ਦੇ ਪੈਸੇ ਦਿੱਤੇ ਆ ਤਾਂ।
ਜੇ ਮੈਂ ਉਹ ਪੈਸਿਆਂ ਦਾ ਕੁਝ ਨਹੀਂ ਨਾ ਲੱਗਦਾ, ਤੂੰ ਮੇਰੀ ਸਕੂਟਰੀ ਦੀ ਵੀ ਕੁਝ ਨਹੀਂ ਲੱਗਦੀ। ਜਦੋਂ ਮੇਰੇ ਸਾਲੇ ਦੀ ਤੂੰ ਉੱਤੇ ਬੈਠ ਜਾਂਦੀ ਐ, ਇਹ ਤੇਲ ਬਹੁਤ ਖਾਂਦੀ ਐ। ਉੱਤਰ ਥੱਲੇ ਨਾ ਮੇਰੇ ਸਾਲੇ ਦੀ, ਮੈਂ ਰੱਖੜੀਆਂ ਤੇ ਇੰਨਾ ਖਰਚਾ ਕੀਤਾ ਹੈ, ਤੇ ਤੂੰ ਮੈਨੂੰ ਵਿੱਚ ਹਿੱਸਾ ਨਹੀਂ ਦਿੰਦੀ।
ਕਹਿੰਦਾ ਮੈਂ ਰੱਖੜੀ 'ਤੇ ਇੰਨਾ ਖਰ- ਖਰਚਾ ਕੀਤਾ।
ਵੇ ਰੱਖੜੀਆਂ ਤੇ ਤੂੰ ਕੀ ਖਰਚਾ ਕੀਤਾ? ਵੱਧ ਤੋਂ ਵੱਧ ਵੀਹ ਰੁਪਏ ਦੀ ਰੱਖੜੀ ਆਈ ਊ, ਲੈ ਲੈ ਵੀਹ ਰੁਪਏ ਆਪਦੇ।
ਕਹਿੰਦਾ ਮੈਂ ਮਿਠਾਈ ਦਾ ਹੁਣ ਡੱਬਾ ਵੀ ਲੈ ਕੇ ਗਿਆ ਹੋਣਾ।
ਉਹ ਰੱਖੜੀ ਤਾਂ ਵੀਹ ਰੁਪਈਆਂ ਦੀ ਸੀ, ਜਿਹੜਾ ਮੈਂ ਮਠਿਆਈ ਦਾ ਡੱਬਾ ਲੈ ਕੇ ਗਿਆ ਉਹ।
ਫੜ ਰੱਖੜੀ ਵੀਹ ਰੁਪਏ, ਹੁਣ ਮਿਠਾਈ ਦੇ ਡੱਬੇ।
ਤੇ ਮੈਂ ਤੈਨੂੰ ਕਿਹਾ ਸੀ ਮਠਿਆਈ ਦਾ ਡੱਬਾ ਲੈਣ ਨੂੰ, ਤੂੰ ਆਪੇ ਲੈ ਕੇ ਗਿਆ ਏ।
ਕਹਿੰਦੀ ਮੈਂ ਕਿਹੜਾ ਕਿਹਾ ਤੈਨੂੰ ਮਿਠਾਈ ਦਾ ਡੱਬਾ ਲੈ ਕੇ ਜਾ।
ਹਾਂ ਹਾਂ, ਉਹ ਤਾਂ ਚੱਲ ਮੇਰੀ ਗਲਤੀ ਸੀ, ਉਹ ਜਿਹੜਾ ਮੈਂ ਇਹਦੇ ਵਿੱਚ ਤੇਲ ਫੂਕਿਆ ਉਹ।
ਕਹਿੰਦਾ ਹਾਂ, ਉਹ ਤਾਂ ਮੇਰੀ ਗਲਤੀ ਸੀ ਜਿਹੜਾ ਮੈਂ ਡੱਬਾ ਨਾਲ ਲੈ ਗਿਆ।
ਉਹ ਜਿਹੇ ਜਿਹਾ ਤੂੰ ਤੇਲ ਫੂਕਿਆ, ਉਹ ਜੀ ਤੂੰ ਉੱਥੇ ਰੋਟੀ ਵੀ ਖਾ ਕੇ ਆਇਆ ਹਿਸਾਬ ਬਰਾਬਰ।
ਹਾਏ ਓਏ ਮੇਰੇ ਰੱਬਾ, ਮੈਂ ਚਾਲੀ ਕਿਲੋਮੀਟਰ ਕੱਲੀ ਰੋਟੀ ਖਾਣ ਹੀ ਗਿਆ ਸੀ। ਉਹ ਜਿੰਨਾ ਕੁ ਤੇਰਾ ਬੱਸ ਤੇ ਕਿਰਾਇਆ ਲੱਗਦਾ, ਓਨੇ ਕੁ ਪੈਸੇ ਮੈਨੂੰ ਦੇ ਦੇ, ਇਹਦੇ ਵਿੱਚ ਮੈਂ ਤੇਲ ਪਵਾ ਕੇ ਘਰ ਪਹੁੰਚਦਾ ਹੋ ਜਾਊਂਗਾ।
ਉਹ ਕਿਹੜਾ ਬੱਸ ਦਾ ਕਿਰਾਇਆ?
ਕਹਿੰਦਾ ਜਿੰਨਾ ਬੱਸ 'ਚ ਕਿਰਾਇਆ ਲੱਗਦਾ ਓਨੇ ਹੀ ਪੈਸੇ ਦੇ ਦੇ ਮੈਨੂੰ।
ਮੇਰੇ ਤਾਂ ਬੱਸ ਤੇ ਕੋਈ ਕਿਰਾਇਆ ਨਹੀਂ ਲੱਗਦਾ, ਮੈਂ ਤਾਂ ਆਧਾਰ ਕਾਰਡ।